ਗੁਰੂ ਨਾਨਕ ਜੀ ਫਰਿੰਦੇ ਨੂੰ ਪੁੱਛਿਆ, ਕਹੁ ਭਾਈ, ਤੂੰ ਕੌਣ ਹੈ? ਫਰਿੰਦੇ ਰਬਾਬੀ ਕਿਹਾ, ਗੁਰੂ ਜੀ, ਤੈਨੂੰ ਉਹ ਦਿਨ ਵਿਸਰ ਗਿਆ ਹੈ, ਤੂੰ ਦੁਆਪਰ ਵਿੱਚ ਗੁਰੂ ਹਰੀ ਚੰਦ ਹੁੰਦਾ ਸੈਂ। ਮੈਂ ਤੁਸਾਡਾ ਸਿੱਖ ਸਾਂ। ਤੁਸੀਂ ਮੈਨੂੰ ਕਹਿੰਦੇ ਆਹੇ ਇਕਾਗਰ ਭਗਤੀ ਕੀਤਾ ਕਰੋ। ਤੁਸਾਡਾ ਦਰਸ਼ਨ ਕਰਕੇ ਜੋ ਭਗਤੀ ਕਰਦੇ ਆਹੇ, ਤੁਸਾਡੇ ਅੱਗੇ ਸਰੋਦ ਮੈਂ ਕਰਦਾ ਸੀ। ਮੇਰਾ ਜਨਮ ਨੀਚ ਦੇ ਘਰ ਆਹਾ ਤੇ ਲੋਕ ਕੋਈ ਆਖੇ ਇਹ ਨੀਚ ਜਨਮ ਹੈ। ਤੁਸਾਡੀ ਜੋ ਦਇਆ ਮੇਰੇ ਉੱਤੇ ਆਹੀ, ਸੋ ਤੁਸਾਡਾ ਪ੍ਰਸਾਦ ਕੋਈ ਫਲ ਨਾ ਕਰੇ। ਤਾਂ ਗੁਰੂ ਨਾਨਕ ਪੁੱਛਿਆ, ਤੇਰਾ ਨਾਂ ਕਿਆ ਸੀ? ਤਾਂ ਫਰਿੰਦੇ ਆਖਿਆ, ਜੀ ਮੇਰਾ ਨਾਂ ਪ੍ਰੇਮ ਆਹਾ। ਤਾਂ ਗੁਰੂ ਨਾਨਕ ਕਿਹਾ, ਇਹ ਰਬਾਬ ਤੈਨੂੰ ਕਿੱਥੋਂ ਹੱਥ ਆਇਆ? ਭਾਈ ਫਰਿੰਦਾ, ਇਹ ਗੱਲ ਮੈਥੋਂ ਮਰਦਾਨੇ ਪੁੱਛਣੀ ਹੈ, ਤੇਥੋਂ ਹੀ ਸੁਣ ਲਵੇਂ। ਤਾਂ ਮਰਦਾਨੇ ਆਖਿਆ, ਜੀ ਮੈਂ ਤਾਂ ਸਭ ਕੁਝ ਪੁੱਛ ਚੁੱਕਾ ਹਾਂ, ਅੱਗੇ ਪੁੱਛਣ ਦੀ ਕਾਈ ਨਹੀਂ ਜੀ। ਗੁਰੂ ਨਾਨਕ ਪੁੱਛਿਆ, ਕਿੱਥੋਂ ਹੱਥ ਆਇਓ? ਤਾਂ ਭਾਈ ਫਰਿੰਦਾ ਬੋਲਿਆ, ਦੇਖੋ ਜੀ, ਮੈਂ ਜਦ ਰਬਾਬ ਵਜਾਉਂਦਾ ਸੀ ਤਾਂ ਜਿਤਨੇ ਉੱਤਮ ਆਹੇ ਸਭੇ ਅਸਾਂ ਤੁਸਾਂ ਦੇ ਦੇਖਦੇ ਆਹੇ। ਜਦ ਸਾਡੇ ਅੱਗੇ ਸਰੋਦ ਕਰਦੇ ਆਹੇ ਤਾਂ ਸ਼ਹਿਰੋਂ ਬਾਹਰ ਕੋਹਾਂ ਤ੍ਰਿਹੂੰ ਤੇ ਜਾਈ ਰਬਾਬ ਵਜਾਂਦਾ ਆਹਾਂ, ਉੱਥੇ ਭਗਤੀ ਕਰਦਾ ਆਹਾਂ ਜੀ। ਇਹ ਉਸ ਵੇਲੇ ਦਾ ਰਬਾਬ ਹੈ। ਤਾਂ ਫਰਿੰਦਾ ਮੱਥਾ ਟੇਕ ਕੇ ਵਿਦਾ ਹੋਇਆ। ਤਾਂ ਮਰਦਾਨੇ ਕਿਹਾ, ਜੀ ਵਿਦਾ ਕਰ ਆਵਾਂ? ਤਾਂ ਗੁਰੂ ਨਾਨਕ ਕਿਹਾ, ਜਾ ਮਰਦਾਨਾ। ਤੂੰ ਮਰਦਾਨਾ ਕੋਹ ਅੱਧ ਤੋੜੀ ਗਿਆ। ਤਾਂ ਮਰਦਾਨੇ ਦੇ ਦੇਖਦਿਆਂ ਹੀ ਛਲ ਹੋਏ ਗਿਆ। ਮਰਦਾਨਾ ਦੇਖੇ ਤਾਂ ਮੈਂ ਅੰਨ੍ਹਾ ਵੀ ਨਹੀਂ, ਮੈਨੂੰ ਤਾਂ ਸਭ ਕੁਝ ਨਜ਼ਰ ਆਉਂਦਾ ਹੈ, ਇਹ ਕਿਆ ਹੁਆ ਹੈ? ਹੈਰਾਨ ਹੋਇਆ। ਹੈਰਾਨ ਹੋਏ ਕੇ ਗੁਰੂ ਨਾਨਕ ਪਾਸ ਆਇਆ। ਗੁਰੂ ਨਾਨਕ ਮਰਦਾਨੇ ਨੂੰ ਹੱਸ ਕਰ ਪੁੱਛਿਆ, ਆਖ ਮਰਦਾਨਾ, ਕਿੱਥੋਂ ਤੋੜੀ ਵਿਦਾ ਕਰ ਆਇਆ? ਤਾਂ ਮਰਦਾਨੇ ਕਿਹਾ, ਜੀ ਉਹ ਤਾਂ ਮੈਂ ਛਲ ਹੋ ਗਿਆ, ਮੈਥੋਂ ਦਿਸਾਵਣੋਂ ਰਹਿ ਗਿਆ। ਤਾਂ ਗੁਰੂ ਜੀ ਕਿਹਾ, ਸੁਣ ਮਰਦਾਨਾ, ਉਹ ਗੱਲਾਂ ਤੋਂ ਫਾਰਗ ਫਿਰਦੇ ਹਨ, ਅਸਾਨੂੰ ਹੀ ਕਰਤਾਰ ਜ਼ਾਹਿਰ ਕਰਨਾ। ਗੁਰੂ ਨਾਨਕ ਮਰਦਾਨੇ ਦੇ ਹੱਥ ਰਬਾਬ ਦਿੱਤਾ ਤਾਂ ਮਰਦਾਨੇ ਹੱਥ ਰਬਾਬ ਲਿੱਤਾ, ਲੱਗਾ ਥਾਟ ਬਣਾਵਣ। ਤਾਂ ਗੁਰੂ ਜੀ ਹੁਕਮ ਕੀਤਾ, ਮਰਦਾਨਾ, ਥਾਟ ਆਪੇ ਹੀ ਬਣ ਜਾਵੇਗਾ, ਝੱਬ ਹੋ। ਤਾਂ ਮਰਦਾਨੇ ਹੁਕਮ ਮੰਨਿਆ ਤਾਂ ਥਾਟ ਆਪੇ ਹੀ ਬਣ ਗਿਆ। ਲੱਗਾ ਮਰਦਾਨਾ ਤਾਰ ਵਜਾਵਣ, ਵਿੱਚੋਂ ਇਹੀ ਹੀ ਆਵਾਜ਼ ਨਿਕਲੇ, ਤੂੰ ਨਿਰੰਕਾਰ, ਤੂੰ ਹੀ ਨਿਰੰਕਾਰ, ਨਾਨਕ ਤੇਰਾ ਬੰਦਾ। ਤਾਂ ਗੁਰੂ ਨਾਨਕ ਜੀ ਦੀ ਸਮਾਧ ਲੱਗ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।